ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 16 ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਹੋਇਆ ਸੀਗਾ ਕਿ ਕੱਲ੍ਹ ਵੀ ਪੰਜਾਬ ਦੇ ਵਿੱਚ ਗਰਮੀ ਅਤੇ ਹੁੰਮਸ ਰਿਹਾ, ਅੱਜ ਵੀ 16 ਜੁਲਾਈ ਨੂੰ ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਗਰਮੀ ਅਤੇ ਹੁੰਮਸ ਪੂਰੀ ਤਰ੍ਹਾਂ ਉਸੇ ਤਰ੍ਹਾਂ ਹੀ ਬਰਕਰਾਰ ਰਹਿਣ ਦੀ ਸੰਭਾਵਨਾ ਹੈ। ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ, ਪਰ ਜਿਵੇਂ ਹੀ ਦੁਪਹਿਰ ਵੇਲੇ ਗਰਮੀ ਅਤੇ ਹੁੰਮਸ ਦਾ ਦੌਰ ਪੂਰਾ ਵਧੇਗਾ, ਉਵੇਂ ਹੀ ਦੁਪਹਿਰ ਤੋਂ ਆਸ-ਪਾਸ ਜਾਂ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਛਰਾਟੇ ਲੱਗ ਸਕਦੇ ਹਨ। ਜਿਵੇਂ ਕੱਲ੍ਹ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਛਰਾਟੇ ਲੱਗੇ ਸਨ, ਜਿਵੇਂ ਬਠਿੰਡਾ ਸਾਈਡ ਹੋ ਗਿਆ ਜਾਂ ਮਾਨਸਾ ਦੇ ਸਾਈਡ ਹੋ ਗਿਆ ਜਾਂ ਜਲੰਧਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹੋ ਗਿਆ। ਇਸੇ ਤਰ੍ਹਾਂ ਹੀ ਅੱਜ ਵੀ 2 ਤੋਂ 3 ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਪਵੇਗਾ। ਉਹ ਹੋ ਸਕਦੇ ਹਨ ਪਹਾੜਾਂ ਨਾਲ ਲੱਗਦੇ ਇਲਾਕੇ, ਜਿਵੇਂ ਹੁਸ਼ਿਆਰਪੁਰ, ਰੋਪੜ, ਅਨੰਦਪੁਰ, ਗੜ੍ਹਸ਼ੰਕਰ ਦਾ ਏਰੀਆ, ਮੋਹਾਲੀ, ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਆਸ-ਪਾਸ ਵੀ ਅਜਿਹਾ ਮਾਹੌਲ ਬਣ ਸਕਦਾ ਹੈ, ਕਿਉਂਕਿ ਕੰਕਰੀਟ ਦੀਆਂ ਕੰਧਾਂ ਅਤੇ ਏਸੀਆਂ ਦੀ ਨਿਕਲੀ ਗੈਸਾਂ ਦੇ ਨਾਲ ਉਹਨਾਂ ਖੇਤਰਾਂ ਦੇ ਵਿੱਚ ਗਰਮੀ ਅਤੇ ਹੁੰਮਸ ਦੇ ਨਾਲ ਬੱਦਲ ਬਣ ਸਕਦੇ ਹਨ ਅਤੇ ਉੱਥੇ ਹੁੰਮਸ ਜ਼ਿਆਦਾ ਹੋਣ ਕਰਕੇ ਟੁੱਟਵੇਂ ਤੌਰ 'ਤੇ ਛਰਾਟੇ ਲੱਗ ਸਕਦੇ ਹਨ। ਉਹ ਲੁਧਿਆਣਾ ਜ਼ਿਲ੍ਹਾ ਵੀ ਹੋ ਸਕਦਾ ਹੈ, ਉਹ ਜਲੰਧਰ ਦਾ ਸ਼ਹਿਰ ਵੀ ਹੋ ਸਕਦਾ, ਉਹ ਅੰਮ੍ਰਿਤਸਰ ਵੀ ਹੋ ਸਕਦਾ, ਉਹ ਬਠਿੰਡਾ, ਮਾਨਸਾ ਜਾਂ ਫਿਰੋਜ਼ਪੁਰ ਕੋਈ ਵੀ ਹੋ।